ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡਾ? ਐਚ ਐਸ ਪੈਟ ਵਲੌਗਸ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਗੇ। ਸੋ ਅੱਜ ਆਪਣੀ ਚਿਕਸ ਟਾਈਮ ਨਾਲ ਖੁੱਲ ਗਏ ਸੀ। ਸੋ ਇਹ ਮਾਰਨਿੰਗ ਦੇ ਖੁੱਲੇ ਹੋਏ ਆ, ਜੈਕੀ ਹੁਣੀ ਵੀ ਟਾਈਮ ਨਾਲ ਉੱਤੇ ਆਏ ਹੋਏ ਆ। ਸੋ ਅੱਜ ਆਪਾਂ ਵਿਖਾ ਨਹੀਂ ਸਕੇ, ਸੋ ਹੁਣ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ। ਸੋ ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਜੈਕੀ ਹੁਣੀ ਵੀ ਆ ਬੈਠੇ ਮੰਜਿਆਂ ਦੇ ਵਿੱਚ। ਸੋ ਹਾਂਜੀ ਗਾਇਸ, ਹੁਣ ਆਪਾਂ ਇਹਨਾਂ ਨੂੰ ਅੰਦਰ ਤਾੜਾਂਗੇ। ਸੋ ਪਹਿਲਾਂ ਤਾਂ ਪਾਣੀ ਗੁਰਤਾਜ, ਇਹਨਾਂ ਦਾ ਪਾਣੀ ਅੰਦਰਲਾ ਸਾਫ਼ ਹੈ ਕੁੱਜੇ ਵਾਲਾ? ਬਸ ਗੰਦਾ ਵਾ, ਉਹ ਪਾਣੀ ਭਰਨਾ ਪੈਣਾ ਵਾ, ਕੱਢ ਲਾ। ਸਫਾਈ ਕਰਨ ਲੱਗੇ ਆ, ਸਫਾਈ ਕਰਕੇ ਫਿਰ ਤੁਹਾਨੂੰ ਮਿਲਦੇ ਆ ਕਰੀ। ਸੋ ਹਾਂਜੀ ਗਾਇਸ, ਸਾਫ ਸਫਾਈ ਹੋ ਚੁੱਕੀ ਹੈ, ਤੁਸੀਂ ਚੈੱਕ ਕਰ ਸਕਦੇ ਜੀ। ਸੋ ਪਹਿਲਾਂ ਕਿਵੇਂ ਖਲਾਰਾ ਪਿਆ ਸੀ ਤੇ ਹੁਣ ਇਸ ਤਰ੍ਹਾਂ ਹੀ। ਸੋ ਮਿਲਦੇ ਹਾਂ ਤੁਹਾਨੂੰ ਸ਼ਾਮ ਨੂੰ। ਸੋ ਹਾਂਜੀ ਗਾਇਸ, ਅੱਜ ਫੇਰ ਇਹਨਾਂ ਨੂੰ ਪੱਖਾ ਲਾ ਕੇ ਦੇਵਾਂਗੇ ਕਿਉਂਕਿ ਫੇਰ ਗਰਮੀ ਹੋ ਗਈ ਹੈ। ਦੋ ਦਿਨ ਵੀ ਮੌਸਮ ਖਰਾਬ ਰਿਹਾ ਤਾਂ ਅੱਜ ਫੇਰ ਹੋਈ ਆ। ਸਾਰਿਆਂ ਦੇ ਕਮੈਂਟ ਆਏ ਕਿ ਕੇਜ ਇਸ ਸਾਈਡ ਕਰ ਦਿਓ। ਸੋ ਆਪਾਂ ਸ਼ਾਮ ਨੂੰ ਇਹ ਕੰਮ ਕਰਾਂਗੇ, ਕਿਉਂਕਿ ਹੁਣ ਜੇ ਆਪਾਂ ਕੇਜ ਦਾ ਕਰਨ ਲੱਗ ਪਏ ਤਾਂ ਕਿਉਂਕਿ ਹੁਣ ਕਿਤੇ ਥੋੜ੍ਹਾ ਜਿਹਾ ਜ਼ਰੂਰੀ ਕੰਮ ਵੀ ਆਪਾਂ ਮੈਂ ਜਾਣਾ ਵਾ, ਇਸ ਕਰਕੇ ਤੇ ਆਪਾਂ ਸ਼ਾਮ ਨੂੰ ਤੁਹਾਨੂੰ ਵਿਖਾਵਾਂਗੇ। ਕੇਜ ਆਪਾਂ ਉੱਧਰਲੀ ਸਾਈਡ ਵੀ ਕਰ ਦਾਂਗੇ। ਸੋ ਵਲੌਗ ਨਾਲ ਬਣੇ ਰਹੋ। ਸੋ ਹਾਂਜੀ ਗਾਇਸ, ਅੱਜ ਫੇਰ ਇਹਨਾਂ ਨੂੰ ਪੱਖਾ ਲਾ ਕੇ ਦੇਵਾਂਗੇ ਕਿਉਂਕਿ ਫੇਰ ਗਰਮੀ ਹੋ ਗਈ ਹੈ। ਦੋ ਦਿਨ ਵੀ ਮੌਸਮ ਖਰਾਬ ਰਿਹਾ ਤਾਂ ਅੱਜ ਫੇਰ ਹੋਈ ਆ। ਸਾਰਿਆਂ ਦੇ ਕਮੈਂਟ ਆਏ ਕਿ ਕੇਜ ਇਸ ਸਾਈਡ ਕਰ ਦਿਓ। ਸੋ ਆਪਾਂ ਸ਼ਾਮ ਨੂੰ ਇਹ ਕੰਮ ਕਰਾਂਗੇ, ਕਿਉਂਕਿ ਹੁਣ ਜੇ ਆਪਾਂ ਕੇਜ ਦਾ ਕਰਨ ਲੱਗ ਪਏ ਤਾਂ ਕਿਉਂਕਿ ਹੁਣ ਕਿਤੇ ਥੋੜ੍ਹਾ ਜਿਹਾ ਜ਼ਰੂਰੀ ਕੰਮ ਵੀ ਆਪਾਂ ਮੈਂ ਜਾਣਾ ਵਾ, ਇਸ ਕਰਕੇ ਤੇ ਆਪਾਂ ਸ਼ਾਮ ਨੂੰ ਤੁਹਾਨੂੰ ਵਿਖਾਵਾਂਗੇ। ਕੇਜ ਆਪਾਂ ਉੱਧਰਲੀ ਸਾਈਡ ਵੀ ਕਰ ਦਾਂਗੇ। ਸੋ ਵਲੌਗ ਨਾਲ ਬਣੇ ਰਹੋ। ਪੱਖਾ ਲਾਤਾ ਆਪਾਂ। ਸੋ ਆਓ ਵੇਖੋ, ਲੜਾਈ ਲੜਾਈ ਸ਼ੁਰੂ ਹੋ ਗਈ ਅੰਦਰ, ਚੈੱਕ ਕਰਾ। ਇੱਕ ਤਾਂ ਗਾਇਸ ਇਹਦੇ ਨਾਲ ਗਰਮੀ ਨਹੀਂ ਇੱਥੇ ਪੈਦਾ ਹੁੰਦੀ ਤੇ ਦੂਜਾ ਇੱਕ ਇਹ ਰਿਲੈਕਸ ਫੀਲ ਕਰਦੇ ਆ। ਆਪਾਂ ਨੂੰ ਪੱਖੇ ਦੇ ਬਹੁਤ ਫਾਇਦੇ ਆ। ਚਲੋ। ਸੋ ਹਾਂਜੀ ਗਾਇਸ, ਜੈਕੀ ਨੂੰ ਥੱਲੇ ਲੈ ਕੇ ਚੱਲੇ ਹਾਂ।
ਜਾਨ ਕਿੱਦਾਂ ਦੇ ਆ ਇਹ?
ਮੇਰੇ ਮੂੰਹ ਤੋਂ ਫਿਰ ਗੱਲ ਨਿਕਲ।
कौन है ये लोग? कहां से आते हैं ये?
ਹਾਂਜੀ ਗਾਇਸ, ਇੱਧਰ ਦੇਖੋ ਅੰਨ ਦੀ ਕਿੰਨੀ ਬੇਅਦਬੀ ਕਰਦੇ ਲੋਕ, ਤੁਸੀਂ ਚੈੱਕ ਕਰ ਸਕਦੇ ਜੀ। ਸੋ ਗਊ ਮਾਤਾ ਨੂੰ ਚਲੋ ਕਿਸੇ ਦੇ ਉੱਪਰ ਢਿੱਡ 'ਚ ਜਾਣ ਦਿਆ। ਸੋ ਹਾਂਜੀ ਗਾਇਸ, ਅੱਜ ਗੁਰਤਾਜ ਆਪਣਾ ਬੈਠਾ ਤੇ ਅੱਜ ਸਰਤਾਜ ਜੀ ਘਾਹ ਵੱਢਣਗੇ। ਚਲਾ ਸਰਤਾਜ ਵੱਢ ਯਾਰ।
ਕੀ ਕੀ ਵੱਢਣਾ ਦੱਸ ਪਹਿਲਾਂ।
ਚਲਾ ਉਹ ਹੀ ਚਲਾਈ ਜੀ ਵੱਢਣੀ ਆ, ਚਲਾਈ ਉਹੀ ਜਿਹੜੀ ਕਿ ਉਦਣ ਵੱਢ ਕੇ ਲੈ ਕੇ ਆਏ।
ਕਿਹੜੀ ਚਲਾਈ?
ਜ਼ਿਆਦਾ ਨਾ ਵੱਢੀ ਬਚੋ ਉੱਤੇ, ਤੈਨੂੰ ਪਤਾ ਕੀ ਥੋੜੀ ਜਿਹੀ ਵੱਢ ਕੇ ਖੜਨੀ ਆ।
ਇੱਧਰੋਂ
ਹੂੰ ਉਹ ਪੱਤੇ ਦੇ ਟਾਹਣੀ ਦੇ ਵਿੱਚ ਵੱਢ ਕੇ ਵੇਖ ਲਾਂਗੇ ਆਪਾਂ। ਨਵਾਂ ਨਹੀਂ ਹੈ ਬੂਟਾ?
ਆ ਇਹੋ ਵੱਢਣਾ।
ਨਹੀਂ ਨਹੀਂ, ਇੱਕ ਵੱਢ ਕੇ ਵੇਖ ਲਈ ਇਹ ਜੇ ਖਾਣਗੇ।
ਕੀ ਵੱਢਣਾ ਹੁੰਦਾ
ਇਹੋ ਹੀ ਚਲਾਈ ਵੱਢ ਲਾ
ਪਹਿਲਾਂ? ਆਹ ਫੜ।
ਇੱਕ। ਸੋ ਆ ਆਪਣੇ ਮਿੱਠੂ ਦੀ ਯਾਦਗਾਰ ਹੈ, ਇੱਥੇ ਆਪਾਂ ਆਪਣੇ ਮਿੱਠੂ ਨੂੰ ਦੱਬਿਆ ਸੀ। ਦੋ ਕੀ ਵੱਢ ਦੂਗਾ, ਉਹ ਵੱਢਣੀ ਵੇਲਾ ਵੱਢ ਲੈ, ਇੱਕ ਵੱਢ ਲੈ, ਵੇਖ ਲਾਂਗੇ ਜੇ ਖਾ ਕੇ ਵੇਖਾਂਗੇ।
ਉਹ ਵੱਢਣਾ, ਫੜ, ਆਹ ਫੜ ਇੱਧਰ ਵੱਢਣਾ ਉੱਥੇ ਤੇ
ਸੋ ਹਾਂਜੀ ਗਾਈਸ, ਆਪਾਂ ਹੁਣ ਵੱਢ ਲਈ ਆ, ਆਪਾਂ ਹੁਣ ਚੱਲਾਂਗੇ ਉੱਤੇ।
ਤਾਂ ਤੇ ਨਹੀਂ ਵੱਢਣੀ ਬੂਟੀ।
ਨਾ ਨਾ, ਬਸ ਖਲਾਰਾ ਜ਼ਿਆਦਾ ਪੈ ਜਾਂਦਾ ਬੱਚੋਂ। ਸੋ ਹੁਣ ਆਪਾਂ ਚੱਲੇ ਉੱਤੇ, ਤੁਹਾਨੂੰ ਉੱਤੇ ਜਾ ਕੇ ਮਿਲਦੇ।
A few moments later.
ਸੋ ਹਾਂਜੀ ਗਾਈਸ, ਆਪਾਂ ਆ ਗਏ ਉੱਪਰ ਤੇ ਆ ਵੀ ਵੱਢ ਲਿਆਏ ਆ ਤੇ ਹੁਣ ਇਹਨਾਂ ਨੂੰ ਪਾਵਾਂਗੇ ਰੋਟੀਆਂ। ਸੋ ਪਹਿਲਾਂ ਆਪਾਂ ਚਾਦਰਾਂ ਲਾਈਏ, ਚਾਦਰਾਂ ਲਾ ਕੇ ਇੱਕ ਵਾਰੀ ਤੁਹਾਨੂੰ ਮਿਲਦੇ ਹਾਂ।
ਤੇ ਗਾਇਸ ਆਪਾਂ ਨੂੰ ਇਹਨਾਂ ਨੂੰ ਤੇ ਗਾਇਸ ਆਪਾਂ ਹੁਣ ਇਹਨਾਂ ਨੂੰ O R S ਪਾਉਣ ਲੱਗੇ ਆ, ਵੇਖ ਲਓ। ਤੇ ਕਿਉਂਕਿ ਅੱਜ ਨਾ ਗਰਮੀ ਬਹੁਤ, ਇਸ ਕਰਕੇ ਆਪਾਂ ਪਾ ਦਿੰਦੇ ਹਾਂ।
ਪਾ ਦੇ ਹੋਰ, ਪਾ ਦੇ, ਪਾ ਦੇ।
ਆਪਾਂ ਦੂਜੇ 'ਚ ਵੀ ਗਾਇਸ ਹੁਣ ਸਾਰਾ ਪਾ ਦਾਂਗੇ। ਗਾਇਸ ਆਪਾਂ O R S ਪਾਤਾ ਵਾ, ਥੋੜਾ ਜਿਹਾ ਪਿਆ, ਉਹ ਕੱਲ ਪਾ ਦਾਂਗੇ। ਇਹਨੂੰ ਆਪਾਂ ਅੰਦਰ ਹੀ ਰੱਖ ਦਿੰਦੇ ਆ। ਤੇ ਗਾਇਸ ਚਿਕਸ ਆਪਣੇ ਹੁਣ ਫੀਡ ਖਾਂਦੇ ਪਏ ਆ ਤੇ ਆਪਾਂ ਜੈਕੀ ਨੂੰ ਤੁਹਾਨੂੰ ਤੁਹਾਡੇ ਨਾਲ ਮਿਲਾ ਦਿੰਦੇ ਆ। ਤੇ ਸਰਤਾਜ ਬ్రో ਨੇ ਜੈਕੀ ਨੂੰ ਗਿੱਲੀ ਤੇ ਕਰਤੀ ਸੀ ਬੋਰੀ ਕਿ ਇਹ ਰਿਲੈਕਸ ਹੋਵੇ, ਉੱਤੇ ਬਹਿ ਜੇ, ਤੇ ਉਸ ਤਰ੍ਹਾਂ ਤੁਸੀਂ ਜੈਕੀ ਵੇਖ ਸਕਦੇ ਹੋ।
ਸੋ ਹਾਂਜੀ ਗਾਇਸ, ਕੱਲ੍ਹ ਤੁਹਾਨੂੰ ਫਿਰ ਨਵੇਂ ਵਲੌਗ ਨਾਲ ਮਿਲਾਂਗੇ। ਸੋ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹਿਣਾ, ਸ਼ੇਅਰ, ਸਬਸਕ੍ਰਾਈਬ।